ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਆ, ਬਲਕਾਰ ਸਿੰਘ ਗਿੱਲ ਖੇਤੀਬਾੜੀ। ਆ ਜਾਓ ਵੀ ਮਿੱਤਰੋ, ਤੁਹਾਨੂੰ ਵਿਖਾਉਣੇ ਅੱਜ ਮੈਚ ਤੇ ਨਾਲੇ ਤੁਹਾਨੂੰ ਵਿਖਾਉਣੇ ਆ ਸਾਡਾ ਨਵਾਂ ਖਿਡਾਰੀ। ਵੇਖ, ਐ ਐ ਐ ਖੇਡ ਇਹ ਓਏ, ਐ ਨਹੀਂ, ਦੂਜੂ ਖੇਡ ਸਹੀ, ਇਹ ਕੰਮ ਨਾ ਕਰ। ਇਹ ਸਾਡਾ ਖਿਡਾਰੀ ਹੈ ਹੀ ਪੁੱਠਾ।
ਓਏ ਓਏ, ਚੱਕ ਲੈ ਬਾਲ, ਉਹ ਤੂੰ ਚੱਕ ਲਿਆ ਚਾ ਯਾਰ ਗਾਇਸ।
ਆ ਸੁਣੋ ਬਈ ਸਾਡੇ ਮੁੰਡੇ ਦੀਆਂ ਗੱਲਾਂ। ਬੰਦਾ ਪੱਧਰ ਆ, ਕਹਿੰਦਾ ਮੈਨੂੰ ਖੜਾਇਆ ਕਰੋ, ਤੇ ਮੈਂ ਕਿਹਾ ਖੜਾ ਤਾਂ ਲਿਆ ਕਰਾਂਗੇ ਤੇ ਇੱਥੇ ਡੰਡੇ ਵੀ ਪਿਆ ਕਰਨਗੇ ਚਿੱਤੜਾਂ ਤੇ, ਫੇਰ ਨਾ ਆਖੀ। ਲੈ ਸੁਣਾ, ਕੀ ਗੱਲ ਸੁਣਾਉਣੀ ਆ YouTube ਤੇ।
ਹਾਂਜੀ ਵਲੋਗ ਤੇ ਆਪਾਂ ਨੂੰ ਇਹ ਦੇਖੋ ਲੱਪੀ ਵਾਲਾ ਬਾਈ ਨੂੰ ਤੇ ਦੇਖਿਆ ਕਰੋ ਲੱਪੀ ਬਾਈ ਨੂੰ, ਤੇ ਉਧਰ ਹੈਗਾ ਲੱਪ- ਲੱਪੀ ਬਾਈ ਹੋਰਾਂ ਨੂੰ ਤੇ ਦੇਖਾ ਤੇ ਕਰੋ ਤੇ ਲੱਪੀ ਵਾਲਿਆਂ ਨੂੰ ਕਹਤੇ ਕਰੋ। ਉਧਰ ਦੇਖੋ, ਆਇਓ ਲਓ ਕੈਸਾ ਇੱਧਰ ਹੈਗਾ ਲੱਪੀ ਬਾਈ ਦੀ, ਲੱਪੀ ਬਾਈ ਇੱਧਰ ਹੈਗਾ ਗੋਮੀ ਸਾਹਿਬ ਇੱਧਰ।
ਵੇਖ ਲੱਭੀ, ਲੱਭੀ ਉਹ ਲੱਭੀ ਦਾ ਲੱਭੀ ਦਾ ਜਮਾਂ ਹੀ ਮਰਿਆ ਪਿਆ ਓਏ। ਲੱਭੀ ਜਮਾਂ ਹੀ ਜਮਾਂ ਹੀ ਪੱਲੇ ਹੈ ਨਹੀਂ। ਘਰੇ ਕੀ ਕਰਕੇ ਆਉਣਾ ਨਾ ਤੂੰ ਓਏ? ਪੱਠੇ ਪਾ ਕੇ ਆਇਆ?
ਇੱਧਰ ਹੈਗਾ
ਮਾੜੀ ਤਾਂ ਕਰ ਜਾਣ।
ਤੇ ਇੱਧਰ ਮੈਂ ਹੈਗਾ ਤੇ
ਆ ਸਾਡਾ ਵੇਖੋ ਅੱਜ ਖਿਡਾਰੀ ਮਾਰਦਾ ਬਾਲਾਂ, ਵੇਖੋ ਭਾਈ ਦਾ।
ਓਏ
ਕਿਉਂ ਫਿਰ ਉਹੀ ਗੱਲ। ਚੱਲ ਵੀ ਪਰਲੀ ਸਾਈਡ।
ਸਹੀ ਖੇਡੀ, ਹੁਣ ਤੇਰੇ ਕੋਲੇ ਬਾਲ ਆਊਗੀ, ਚੱਕੀ।
ਆਇਆ ਪੋਚਾ ਕੇ
ਦੇ ਦਿਓ ਇੱਕ ਅੱਧੀ ਇਹਨੂੰ ਵੀ ਚੱਕਣ।
ਤੇ ਕਹੀ ਤੇ ਪਾਉ ਚੱਕਣੀ ਮੈਂ ਤਾਂ ਆ ਇਹਦੇ ਇਹਦੇ ਸਾਜੂ ਨੇ ਚੱਕੀ।
ਮੈਂ ਤਾਂ ਗੰਦ ਪਾਉਂਦਾ ਸੀ।
ਉਹ ਸੈਜੂ ਨੇ ਚੱਕੀ ਆ ਕਹਿੰਦਾ ਬਾਲ।
ਤਾਂ ਹੁਣ ਆਉ ਕੀ ਪਾਉ ਦੇਖ।
ਆਖੀ ਆਖੀ ਆਖੀ।
ਲੈ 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 ਲੈ।
ਆ ਮੈਂ ਗੱਲ ਸੁਣ, ਗੱਲ ਸੁਣ, ਗੱਲ ਸੁਣ ਤੂੰ ਮੇਰੀ, ਕਹਿ ਮੈਂ ਤੇਰਾ ਭਰਾ।
ਭਾਈ ਇਹ ਆ ਗਿਆ।
ਆ ਆਖੀ ਮਾੜਾ ਜਿਹਾ।
ਚੱਕ ਗਿਆ ਓਏ।
ਉਹ ਵੀ ਹਿਲਦਾ ਫਿਰਦਾ।
ਲੱਭੀ ਕੀ ਆਂਦਾ ਤੈਨੂੰ ਓਏ? ਹੈ
ਉਹ ਕਹਿੰਦਾ ਲੱਪੀ ਪਾਈ ਆ।
ਆ ਲੱਭੀ ਕੀ ਆਂਦਾ ਤੈਨੂੰ ਓਏ? ਹੈ
ਇਹਦਾ ਮੈਂ ਕਿਹਾ ਲ- ਲੱਪੀ ਪਾਈ।
ਸੱਚੀ ਤਾਂ ਨਹੀਂ ਲੱਭੀ ਐ ਯਾਰ, ਖੇਡਣ ਖਿਡਾਰੀ ਆ ਤੂੰ ਫੇਰ ਵੀ ਇਹ ਹੋਰ ਹੀ ਪੁੱਠੀਆਂ ਹੀ ਕਹਾਵਤਾਂ ਆਈਆਂ ਸਿਖਾਉਂਦਾ।
ਇਹਦਾ
ਸਹੀ ਖੇਡ ਗਰਾਊਂਡ 'ਚ ਸਾਡੇ ਗੰਦ ਨਾ ਪਾ, ਸਹੀ ਖੇਡ।
ਤੇ ਲੱਪੀ ਪਾਈ ਦੀ ਇਹਦੀ ਵੀਡੀਓ ਦੇਖਿਆ ਕਰੋ ਨਾ ਬੋਲ
ਨਹੀਂ ਨਹੀਂ ਪਾਉਂਦੇ ਗੇ,
ਨਹੀਂ ਨਹੀਂ, ਕੋਈ ਨਹੀਂ, ਚੱਲ ਜਾਨ।
YouTube ਤੇ ਪਾਵਾਂਗੇ, YouTube
ਇੱਧਰ ਬਾਈ ਮੈਂ ਹੈਗਾ
ਤੁਹਾਡਾ ਮੈਚ ਪਾਵਾਂਗੇ YouTube ਤੇ।
ਉਹਨੇ ਚੱਲਣ ਦੇ ਮਾੜਾ ਮੋਟਾ।
ਆਊਟ
ਹੁਣ ਹੁਣ ਡੇਲੀ ਆਇਆ ਕਰੀ।
ਸਾਜੂ।
ਜਿਹੜੀ ਹੈ ਕਰੋ ਤੇ ਕਿ ਨਹੀਂ ਆਉਣਾ ਟੈਲੀ ਤੇ।
ਓਏ ਉਰੇ ਆਈ।
ਸਾਰੇ ਹੋ ਜਾਂਦਾ ਬਸ, ਸਹੀ ਖੇਡਾਂਗੇ।
ਹਾਂਜੀ।
ਆ ਚੱਕਤੀ ਓਏ, ਤੁਹਾਡੇ ਨਾਲੋਂ ਤਕੜਾ ਇਹ ਆ, ਲੱਭੀ ਲੁੱਬੀ ਵਰਗਿਆਂ ਨਾਲ ਤਕੜਾ। ਚੱਕਤੀ ਬਾਲ ਕੰਜਨ ਨੇ। ਹੁੰਦਾ ਕਿਉਂ ਨਹੀਂ ਯਾਰ, ਇਹ ਪੂਰਾ ਖੇਡਦਾ ਮੁੰਡਾ। ਆਊਟ। ਆਹ ਤਾਂ ਪਤੰਦਰ ਹੁੱਡੂ ਮਾਰਦਾ ਬਾਹਰ ਹੀ।
ਲਾ ਦੇ, ਲਾ ਦੇ।
ਓਏ ਇੱਕ ਦੋ ਹੋ ਗਏ।
ਖੜੀ ਕਰ ਲਿਆ ਨਾ ਘਰ ਬਾਲ।
ਉਹ ਖੜੀ ਕਰ।
ਤੁਸੀਂ ਤਾਂ ਹੁੱਡੂ ਮਾਰਦੇ ਆ। ਮਾਰ ਮਾਰ, ਹੁਣ ਮੌਕਾ ਮਿਲਿਆ, ਟਪਾ ਦੇ ਪਾਰ। ਨਹੀਂ ਟੱਪੀ।
ਲੱਗਦੀ।
ਆਇਆਂ ਨੂੰ।
ਬਾਏ ਸਾਰਿਆਂ ਨੂੰ ਬੁਲਾਓ।
ਕਹਿੰਦੇ ਕੱਲ ਨੂੰ ਆਉਂਗਾ।
ਕੱਲ ਨੂੰ ਆਵਾਂਗੇ। ਸਾਰਿਆਂ ਨੂੰ ਸ਼ੇਅਰ ਕਰ ਦਿਓ।
ਕਵਰ।
ਸ਼ੇਅਰ ਕਰ ਦਿਓ ਸਾਰਿਆਂ ਨੂੰ, ਠੀਕ ਹੈ? ਸ਼ੇਅਰ ਕਰ ਦਿਓ ਮੇਰੇ ਬਲੌਗ।
ਧੰਨਵਾਦ।
ਬਾਈ ਡਾਲ ਬਲੌਗ।
ਓਕੇ।
ਉਹ ਨੈਟ ਕਿਉਂ ਆਇਆ?